ਇੰਡੋਜ਼ ਪ੍ਰਾਈਮ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਆਸਟ੍ਰੇਲੀਆ ਤੇ ਬਾਕੀ ਵਿਸ਼ਵ ਵਿੱਚ ਦੀ ਹਲਚਲ ਨਾਲ ਮੈਂ HARJIT LASARA ਹਾਜ਼ਰ ਹਾਂ। ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਆਸਟ੍ਰੇਲੀਆ ਦੀ ਆਗਾਮੀ ਫੈਡਰਲ ਚੋਣਾਂ ਦੇ ਵਿੱਚ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ ਤੇ ਪਾਰਟੀਆਂ ਦੀ ਕੀ ਸਥਿਤੀ ਹੋਏਗੀ। ਹੋਰ ਵੀ ਇਹਦੇ ਨਾਲ ਸਾਡੇ ਕੋਲ ਰਾਸ਼ਟਰੀ ਤੇ ਅੰਤਰਰਾਸ਼ਟਰੀ ਵਿਸ਼ੇ ਹੋਣਗੇ, ਜਿਹਦੇ ਵਿੱਚ ਆਪਾਂ ਗੱਲ ਕਰਦੇ ਚੱਲਾਂਗੇ। ਕਹਿੰਦੇ ਤਬਾਹ ਹੋ ਸਕਦੀ ਹੈ ਪੰਜਾਬ ਸਣੇ ਦੇਸ਼ ਦੀ ਖੇਤੀ। ਪੰਜਾਬ ਵਿੱਚ ਟੋਲ ਵਧਣ ਜਾ ਰਹੇ, ਇਹਦੇ ਉੱਪਰ ਗੱਲਬਾਤ ਹੁੰਦੀ ਚੱਲੇਗੀ। ਬ੍ਰਿਟਨ ਤੋਂ ਭਾਰਤ ਪਹੁੰਚਦੇ ਲੱਖਾਂ ਪੁਰਾਣੇ ਟਾਇਰ ਕਿਵੇਂ ਬਣ ਰਹੇ ਹਨ ਭਾਰਤੀਆਂ ਲਈ ਮੁਸੀਬਤ, ਇਹ ਵੀ ਗੱਲ ਕਰਦੇ ਚੱਲਾਂਗੇ। ਤੇ ਜਾਂਦੇ ਹੋਏ ਅਗਰ ਸਮਾਂ ਮਿਲਿਆ ਤਾਂ ਦੱਸਣਾ ਜੀ ਕਿੰਨੇ ਜਾਣੇ ਆਪਣਾ ਫੋਨ ਟਾਇਲਟ ਦੇ ਵਿੱਚ ਲੈ ਕੇ ਜਾਂਦੇ ਨੇ, ਉਹ ਵੀ ਰੋਜ਼ਾਨਾ, ਚੰਗਾ ਹੈ ਕਿ ਮਾੜਾ ਹੈ, ਉਹਦੇ ਉੱਪਰ ਵੀ ਆਪਾਂ ਗੱਲਬਾਤ ਕਰਦੇ ਚੱਲਾਂਗੇ। ਸਿਹਤ ਦੇ ਪੱਖੋਂ ਸ਼ੁਰੂਆਤ ਕਰਦੇ ਹਾਂ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਵਿੱਚ ਵੀਹ ਸੌ ਪੱਚੀ ਸੰਘੀ ਚੋਣਾਂ ਤਿੰਨ ਮਈ ਨੂੰ ਐਲਾਨ ਹੋ ਚੁੱਕਾ ਹੈ ਜੀ। ਜੇ ਆਪਾਂ ਸਾਰੇ ਪਾਰਟੀਆਂ ਦੀ ਗੱਲਬਾਤ ਕਰੀਏ ਤਾਂ ਉਹਦੇ ਵਿੱਚੋਂ ਤਾਂ ਇਹ ਨਿਕਲ ਕੇ ਆਉਂਦਾ ਕਿ ਇਸ ਵਕਤ ਜਲਵਾਯੂ, ਇਮੀਗ੍ਰੇਸ਼ਨ ਤੇ ਜੀਵਨ ਖਰਚਾ ਮੁੱਖ ਮੁੱਦੇ ਸਾਹਮਣੇ ਆ ਰਹੇ ਨੇ। ਤੇ ਜੇ ਓਵਰਆਲ ਗੱਲ ਕਰੀਏ ਕਿ ਕਿਸ ਤਰ੍ਹਾਂ ਦੀ ਪਾਰਲੀਮੈਂਟ ਬਣ ਸਕਦੀ ਹੈ, ਤਾਂ ਫਿਲਹਾਲ ਫਸਵੇਂ ਮੁਕਾਬਲਿਆਂ ਦੇ ਵਿੱਚ ਤਾਂ ਇਹੀ ਲੱਗਦਾ ਕਿ ਹੰਗ ਪਾਰਲੀਮੈਂਟ, ਜਾਣੀ ਕਿ ਕਿਸੇ ਨੂੰ ਵੀ ਸਪਸ਼ਟ ਬਹੁਮਤ ਸ਼ਾਇਦ ਨਾ ਮਿਲੇ ਤੇ ਹੰਗ ਪਾਰਲੀਮੈਂਟ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਲਓ ਜੀ, ਗੱਲਬਾਤ ਕਰਦੇ ਹਾਂ। ਆਸਟ੍ਰੇਲੀਆ 'ਚ ਅਠਤਾਲੀਵੀਆਂ ਫੈਡਰਲ ਚੋਣਾਂ ਤਿੰਨ ਮਈ ਨੂੰ ਹੋਣਗੀਆਂ। ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਵੱਲੋਂ ਚੋਣਾਂ ਦੇ ਐਲਾਨ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੀ ਮੁਹਿੰਮ ਤੇਜ਼ ਕਰ ਦਿੱਤੀ ਹੈ। ਇਸ ਵਾਰ ਹਾਊਸ ਆਫ ਰਿਪਰੈਜ਼ੈਂਟੇਟਿਵ ਦੀਆਂ ਇੱਕ ਸੌ ਇਕਵੰਜਾ ਵਿੱਚੋਂ ਇੱਕ ਸੌ ਪੰਜਾਹ ਤੇ ਸੈਨੇਟ ਦੀਆਂ ਛਿਹੱਤਰ ਵਿੱਚੋਂ ਚਾਲੀ ਸੀਟਾਂ ਤੇ ਚੋਣ ਲੜੀ ਜਾਏਗੀ। ਪ੍ਰਧਾਨ ਮੰਤਰੀ ਐਂਥਨੀ ਅਲਬਨਾਈਜ਼ ਲੇਬਰ ਸਰਕਾਰ ਲਈ ਦੂਜੇ ਕਾਰਜਕਾਲ ਲਈ ਦੁਬਾਰਾ ਚੋਣ ਲੜਨਗੇ। ਵੀਹ ਸੌ ਬਾਈ ਦੀਆਂ ਚੋਣਾਂ ਵਿੱਚ ਲੇਬਰ ਨੇ ਸਤੱਤਰ ਸੀਟਾਂ ਜਿੱਤੀਆਂ ਸਨ, ਜੋ ਬਹੁਮਤ ਲਈ ਕਾਫੀ ਸਨ। ਜਦੋਂ ਕਿ ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਦੀ ਅਗਵਾਈ ਹੇਠ ਲਿਬਰਲ ਨੈਸ਼ਨਲ ਗੱਠਜੋੜ ਇੱਕ ਕਾਰਜਕਾਲ ਤੋਂ ਬਾਅਦ ਸਰਕਾਰ ਵਿੱਚ ਵਾਪਸ ਆਉਣਾ ਲੋਚਦੇ ਨੇ। Labor Party Future Made in Australia ਯੋਜਨਾ ਤਹਿਤ ਹਾਊਸਿੰਗ, ਸਿਹਤ ਸੇਵਾਵਾਂ ਅਤੇ ਜੀਵਨ ਖਰਚੇ ਦੀ ਸਮੱਸਿਆ ਉੱਤੇ ਧਿਆਨ ਕੇਂਦਰਿਤ ਕਰ ਰਹੀ ਹੈ। ਉਹਨਾਂ ਅੱਠ ਦਸ਼ਮਲਵ ਪੰਜ ਬਿਲੀਅਨ ਡਾਲਰ ਦੀ ਬਲਕ ਬਿਲਿੰਗ ਸਕੀਮ ਅਤੇ ਐਨਰਜੀ ਰਿਬੇਟ ਨੂੰ ਵਧਾਉਣ ਦਾ ਵਾਅਦਾ ਵੀ ਕੀਤਾ ਹੈ। ਉੱਧਰ ਵੀਹ ਸੌ ਬਾਈ ਵਿੱਚ ਮਹਿਜ਼ ਅਠਵੰਜਾ ਸੀਟਾਂ ਤੇ ਸਿਮਟਣ ਵਾਲੀ ਵਿਰੋਧੀ ਧਿਰ ਲਿਬਰਲ ਨੈਸ਼ਨਲ ਸੰਗਠਨ Let's get Australia back on track ਦੇ ਨਾਅਰੇ ਨਾਲ ਸੱਤਾ ਵਾਪਸੀ ਦੀ ਚਾਹ ਵਿੱਚ ਹੈ। ਉਹ ਨਿਊਕਲੀਅਰ ਪਾਵਰ, ਹਾਊਸਿੰਗ, ਮਤਲਬ ਕਿ ਸੁਪਰਐਨੂਏਸ਼ਨ ਦੇ ਨਾਲ ਘਰ ਖਰੀਦਣ ਦੀ ਛੋਟ ਅਤੇ ਇਮੀਗ੍ਰੇਸ਼ਨ ਤੇ ਬੋਲ ਰਹੇ ਹਨ। ਉਹਨਾਂ ਫਿਊਲ ਐਕਸਾਈਜ਼ ਨੂੰ ਅੱਧਾ ਕਰਨ, ਮਤਲਬ ਕਿ ਪੱਚੀ ਸੈਂਟ ਪ੍ਰਤੀ ਲੀਟਰ ਦੀ ਬਚਤ ਅਤੇ ਮਾਨਸਿਕ ਸਿਹਤ ਸੈਸ਼ਨਾਂ ਨੂੰ ਦਸ ਤੋਂ ਵੀਹ ਤੱਕ ਵਧਾਉਣ ਦਾ ਐਲਾਨ ਵੀ ਕੀਤਾ ਹੈ। ਸੂਬਾ ਵਿਕਟੋਰੀਆ ਤੇ ਨਿਊ ਸਾਊਥ ਵੇਲਜ਼ ਦੀਆਂ ਬਾਹਰੀ ਸੀਟਾਂ ਉੱਤੇ ਉਹਨਾਂ ਦੀ ਨਜ਼ਰ ਰਹੇਗੀ। ਤੀਜੀ ਵੱਡੀ ਧਿਰ ਗ੍ਰੀਨ ਪਾਰਟੀ ਨੇ ਵੀਹ ਸੌ ਬਾਈ ਵਿੱਚ ਚਾਰ ਸੀਟਾਂ ਜਿੱਤੀਆਂ ਸਨ ਤੇ ਹੁਣ ਬ੍ਰਿਸਬਨ ਦਾ ਹਲਕਾ ਮਾਰਟਨ, ਗ੍ਰਿਫਥ ਅਤੇ ਰਾਇਨ ਸੀਟਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਨੇ। ਉਹ ਜਲਵਾਯੂ ਤਬਦੀਲੀ, ਸਸਤੀ ਹਾਊਸਿੰਗ, ਸਮਾਜਿਕ ਨਿਆਂ, ਸਿਹਤ ਅਤੇ ਸਿੱਖਿਆ ਨੂੰ ਸਮੇਂ ਦੀ ਮੰਗ ਕਹਿ ਰਹੇ ਨੇ। ਲੰਘੇ ਸਮੇਂ ਵਿੱਚ ਗ੍ਰੀਨ ਨੇ ਲੋਕਾਂ ਲਈ ਕਿਫਾਇਤੀ ਜਨਤਕ ਘਰਾਂ ਦੀ ਉਸਾਰੀ ਵਾਸਤੇ ਲੇਬਰ ਉੱਤੇ ਦਬਾਅ ਬਣਾ ਕੇ ਦੋ ਬਿਲੀਅਨ ਡਾਲਰ ਜਾਰੀ ਕਰਵਾਏ ਸਨ। ਗ੍ਰੀਨ ਦਾ ਮੰਨਣਾ ਹੈ ਕਿ ਸੁਪਰਐਨੂਏਸ਼ਨ ਨਾਲ ਘਰ ਖਰੀਦਣ ਨਾਲ ਘਰਾਂ ਦੀਆਂ ਕੀਮਤਾਂ ਅਸਮਾਨੀ ਛੂਹਣਗੀਆਂ। ਗ੍ਰੀਨਸ ਦੀ ਨਜ਼ਰ ਮੈਲਬੌਰਨ ਵਿੱਚ ਵਿਲਸ ਅਤੇ ਮੈਕਨਾਮਾਰਾ ਸੀਟ ਉੱਤੇ ਵੀ ਹਨ, ਜਿੱਥੇ ਉਹਨਾਂ ਲੇਬਰ ਨੂੰ ਸਿੱਧੀ ਚੁਣੌਤੀ ਦੇ ਰਹੇ ਨੇ। ਗੌਰਤਲਬ ਹੈ ਕਿ ਵੀਹ ਸੌ ਬਾਈ ਵਿੱਚ ਦਸ ਆਜ਼ਾਦ ਉਮੀਦਵਾਰ ਯਾਨੀ ਕਿ ਇੰਡੀਪੈਂਡੈਂਟ ਵੀ ਜਿੱਤੇ ਸਨ। ਇਸ ਵਾਰ ਵੀ ਉਹ ਕੋਲੀਸ਼ਨ ਦੀਆਂ ਸੀਟਾਂ ਤੇ ਨਿਸ਼ਾਨਾ ਲਗਾ ਰਹੇ ਨੇ। ਸਾਬਕਾ ਲੇਬਰ ਸੈਨੇਟਰ ਫਾਤਿਮਾ ਪੈਮੇਨ ਦੀ ਆਸਟ੍ਰੇਲੀਆਜ਼ ਵੌਇਸ ਅਤੇ ਗੈਰਾਰਡ ਰੈਨਿਕ ਦੀ ਪੀਪਲਜ਼ ਫਸਟ ਪਾਰਟੀ ਵਰਗੀਆਂ ਨਵੀਆਂ ਪਾਰਟੀਆਂ ਵੀ ਮੈਦਾਨ ਵਿੱਚ ਹਨ। ਸੈਂਟਰ ਅਲਾਇੰਸ ਅਤੇ ਕੈਟਰਸ ਆਸਟ੍ਰੇਲੀਆ ਆਸਟ੍ਰੇਲੀਅਨ ਪਾਰਟੀ ਕੋਲ ਇੱਕ ਇੱਕ ਸੀਟ ਹੈ। ਹੁਣ ਤੱਕ ਦੇ ਪੋਲਿੰਗ ਸਰਵੇਖਣਾਂ ਮੁਤਾਬਕ ਲਿਬਰਲ ਨੈਸ਼ਨਲ ਗੱਠਜੋੜ ਦੀ ਹਲਕੀ ਜਿਹੀ ਬੜ੍ਹਤ ਬਣਦੀ ਦਿਸ ਰਹੀ ਹੈ, ਪਰ ਬਹੁਤੇ ਮਾਹਰ ਹੰਗ ਪਾਰਲੀਮੈਂਟ, ਮਤਲਬ ਕਿ ਕਿਸੇ ਪਾਰਟੀ ਨੂੰ ਸਪਸ਼ਟ ਬਹੁਮਤ ਨਾ ਮਿਲਣ ਦੀ ਸੰਭਾਵਨਾ ਦੇਖ ਰਹੇ ਨੇ। ਲੇਬਰ ਨੂੰ ਸਿਰਫ ਦੋ ਸੀਟਾਂ ਗਵਾਉਣ ਨਾਲ ਬਹੁਮਤ ਖਤਮ ਹੋ ਸਕਦਾ ਹੈ, ਜਦਕਿ ਕੋਲੀਸ਼ਨ ਨੂੰ ਸਰਕਾਰ ਬਣਾਉਣ ਲਈ ਉੱਨੀ ਸੀਟਾਂ ਦੀ ਹੋਰ ਲੋੜ ਹੈ। ਇਹ ਚੋਣ ਆਸਟ੍ਰੇਲੀਆ ਦੇ ਭਵਿੱਖ ਲਈ ਅਹਿਮ ਹੋਵੇਗੀ, ਜਿਸ ਵਿੱਚ ਜੀਵਨ ਖਰਚਾ, ਜਲਵਾਯੂ ਅਤੇ ਇਮੀਗ੍ਰੇਸ਼ਨ ਮੁੱਖ ਮੁੱਦੇ ਹੋਣਗੇ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਭਾਰਤ ਦੇਸ਼ ਦੀ, ਖਾਸ ਕਰਕੇ ਖੇਤੀ ਦੀ। ਤੇ ਜੇ ਖੇਤੀ ਦੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਆਪਾਂ ਪੰਜਾਬ ਨੂੰ ਵੀ ਨਾਲ ਲੈ ਕੇ ਚੱਲਾਂਗੇ। ਸੁਰਖੀਆਂ ਦੇ ਵਿੱਚ ਆ ਰਿਹਾ ਜੀ ਕਿ ਜਦੋਂ ਦੇ ਅਮਰੀਕੀ ਰਾਸ਼ਟਰਪਤੀ ਟਰੰਪ ਆਪਣੇ ਕਾਰਜਕਾਲ ਦੇ ਵਿੱਚ ਆਏ ਨੇ, ਉਦੋਂ ਤੋਂ ਟੈਰਿਫ ਦੀ ਗੱਲ ਹੋਣੀ ਸ਼ੁਰੂ ਹੋਈ ਹੈ ਤੇ ਹੁਣ ਇੱਕ ਕਹਿ ਲਓ ਕਿ ਗੱਲ ਚਰਚਾ ਦੇ ਵਿੱਚ ਅਹਿਮ ਬਣਦੀ ਜਾ ਰਹੀ ਹੈ ਕਿ ਤਬਾਹ ਹੋ ਸਕਦੀ ਹੈ ਪੰਜਾਬ ਸਣੇ ਭਾਰਤੀ ਖੇਤੀ। ਤੇ ਅਗਰ ਇਸ ਤਰ੍ਹਾਂ ਦੀਆਂ ਕਹਿ ਲਓ ਕਿ ਚਰਚਾਵਾਂ ਨੇ ਤੇ ਇਹਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਵੀ ਫਿਰ ਇਹਦਾ ਡਰ ਜ਼ਰੂਰ ਬਣੇਗਾ। ਲੈ ਕੇ ਚੱਲਦੇ ਹਾਂ ਤੇ ਵੇਰਵੇ ਦੇ ਨਾਲ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੇ ਵਾਧੇ ਵਪਾਰ ਯੁੱਧ ਵਿੱਚ ਖੇਤੀਬਾੜੀ ਜੰਗ ਵੀ ਸ਼ਾਮਲ ਹੈ। ਸਾਨੂੰ ਪਹਿਲਾਂ ਇਸ ਤਰ੍ਹਾਂ ਲੱਗਦਾ ਸੀਗਾ ਕਿ ਇਹ ਜਿਹੜਾ ਵਪਾਰ ਯੁੱਧ ਹੈ ਸਿਰਫ ਇਹ ਇੰਡਸਟਰੀਅਲ ਉਦਯੋਗ ਦੇ ਨਾਲ ਸੰਬੰਧਿਤ ਹੈ, ਲੇਕਿਨ ਖੇਤੀ ਦੇ ਸੰਬੰਧਿਤ ਵੀ ਇਹਨੂੰ ਵਿੱਚ ਸ਼ਾਮਲ ਕੀਤਾ ਗਿਆ ਹੈ। ਉਹਦੇ ਉੱਪਰ ਆਪਾਂ ਥੋੜ੍ਹੀ ਆਪਾਂ ਚਰਚਾ ਜ਼ਰੂਰ ਕਰਾਂਗੇ। ਟਰੰਪ ਨੇ ਵਾਰ-ਵਾਰ ਭਾਰਤ ਨੂੰ ਟੈਰਿਫ ਕਿੰਗ ਅਤੇ ਵਪਾਰਕ ਸੰਬੰਧਾਂ ਦਾ ਵੱਡਾ ਦੁਰਵਿਵਹਾਰ ਕਰਨ ਵਾਲਾ ਕਿਹਾ ਹੈ।
ਸੋ ਪਹਿਲਾਂ ਜਾਣਦੇ ਹਾਂ ਕਿ ਟੈਰਿਫ ਕੀ ਹੁੰਦੇ ਆ। ਥੋੜ੍ਹੇ ਜਿਹੇ ਸ਼ਬਦਾਂ ਵਿੱਚ ਆਪਾਂ ਗੱਲ ਕਰਦੇ ਹਾਂ। ਥੋੜ੍ਹੇ ਜਿਹੇ ਸ਼ਬਦਾਂ ਵਿੱਚ ਟੈਰਿਫ ਦੂਜੇ ਦੇਸ਼ਾਂ ਤੋਂ ਦਰਾਮਦ ਕੀਤੇ ਜਾਣ ਵਾਲੇ ਸਮਾਨ ਤੇ ਲਗਾਏ ਜਾਣ ਵਾਲੇ ਟੈਕਸ ਹਨ। ਹੁਣ ਇਸੇ ਵਪਾਰ ਦਾ ਹਿੱਸਾ ਰੈਸੀਪ੍ਰੋਕਲ ਟੈਰਿਫ, ਜੋ ਕੱਲ੍ਹ ਦੋ ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਇਸ ਦਾ ਸਿੱਧਾ ਅਸਰ ਭਾਰਤ, ਖਾਸ ਕਰਕੇ ਕਿਸਾਨੀ ਉੱਤੇ ਪਵੇਗਾ। ਅਮਰੀਕੀ ਵਣਜ ਸਕੱਤਰ ਹਾਵਰਡ ਲੁਟਕਿਨ ਨੇ ਹਾਲ ਹੀ ਵਿੱਚ ਭਾਰਤ ਦੀਆਂ ਵਪਾਰ ਨੀਤੀਆਂ ਦੀ ਆਲੋਚਨਾ ਕਰਦੇ ਹੋਏ ਕਈ ਸਵਾਲ ਖੜ੍ਹੇ ਕੀਤੇ ਨੇ। ਉਹਦੇ ਵਿੱਚੋਂ ਮੈਂ ਤਿੰਨ ਸਵਾਲ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੇ ਕਰਾਂਗਾ। ਉਹਨਾਂ ਕਿਹਾ ਵੀ ਭਾਰਤ ਦੀਆਂ ਬਾਜ਼ਾਰ ਪਾਬੰਦੀਆਂ ਉੱਤੇ ਵੀ ਨਿਸ਼ਾਨਾ, ਪਹਿਲਾਂ ਤਾਂ ਉਹਨਾਂ ਨੇ ਭਾਰਤ ਦੀਆਂ ਵਪਾਰ ਪਾਬੰਦੀਆਂ ਦੇ ਉੱਪਰ ਨਿਸ਼ਾਨਾ ਸਾਧਿਆ ਕਿ ਭਾਰਤ ਬੇਲੋੜੀਆਂ ਵਪਾਰ ਪਾਬੰਦੀਆਂ ਲਗਾ ਰਿਹਾ ਬਾਕੀ ਵਿਸ਼ਵ ਦੇ ਲਈ। ਭਾਰਤ ਅਮਰੀਕਾ ਦੀ ਮੱਕੀ ਕਿਉਂ ਨਹੀਂ ਖਰੀਦਦਾ, ਇਹਦੇ ਉੱਪਰ ਵੀ ਉਹਨਾਂ ਨੇ ਸਵਾਲ ਕੀਤਾ। ਅਮਰੀਕਾ ਅਮਰੀਕੀ ਕਿਸਾਨਾਂ ਨੂੰ ਭਾਰਤ ਰੋਕ ਰਿਹਾ, ਇਹ ਵੀ ਉਹਨਾਂ ਨੇ ਕਹਿ ਲਓ ਕਿ ਗੱਜ ਵੱਜ ਕੇ ਉੱਥੇ ਬਿਆਨਿਆ ਆਪਣੇ ਬਿਆਨ ਦੇ ਵਿੱਚ। ਤੇ ਇਹਦੇ ਉੱਪਰ ਭਾਰਤ ਦਾ ਹੁਣ ਤੱਕ ਦਾ ਪੱਖ ਕੀ ਰਿਹਾ ਆ? ਭਾਰਤ ਦਾ ਪੱਖ ਇਹ ਰਿਹਾ ਕਿ ਭਾਰਤ ਨੇ ਲੱਖਾਂ ਛੋਟੇ ਕਿਸਾਨਾਂ ਦੀ ਭੋਜਨ ਸੁਰੱਖਿਆ, ਰੋਜੀ ਰੋਟੀ ਤੇ ਹਿੱਤਾਂ ਦਾ ਹਵਾਲਾ ਦਿੰਦੇ ਹੋਏ ਹਮੇਸ਼ਾ ਇਸ ਦੀ ਰੱਖਿਆ ਕੀਤੀ ਹੈ। ਉੱਨੀ ਸੌ ਪੰਜਾਹ ਤੇ ਸੱਠ ਦੇ ਦਹਾਕੇ ਵਿੱਚ ਦੇਸ਼ ਆਪਣੀ ਆਬਾਦੀ ਦੀਆਂ ਭੋਜਨ ਲੋੜਾਂ ਨੂੰ ਪੂਰਾ ਕਰਨ ਲਈ ਹੋਰ ਮੁਲਕਾਂ ਤੋਂ ਮਿਲਦੀ ਭੋਜਨ ਸਹਾਇਤਾ ਤੇ ਨਿਰਭਰ ਸੀ, ਪਰ ਖੇਤੀਬਾੜੀ ਦੇ ਖੇਤਰ ਵਿੱਚ ਮਿਲੀਆਂ ਲਗਾਤਾਰ ਸਫਲਤਾਵਾਂ ਨੇ ਇਹ ਤਸਵੀਰ ਬਦਲ ਦਿੱਤੀ ਸੀ। ਭਾਰਤ ਇਸ ਬਦਲੀ ਹੋਈ ਤਸਵੀਰ ਦੇ ਵਿੱਚ ਭੋਜਨ ਦੇ ਮਾਮਲੇ ਵਿੱਚ ਸਵੈ ਨਿਰਭਰ ਬਣ ਚੁੱਕਾ ਸੀ। ਖੇਤੀਬਾੜੀ ਭਾਰਤੀ ਜੀ ਡੀ ਪੀ ਦਾ ਸਿਰਫ ਪੰਦਰਾਂ ਫੀਸਦੀ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਭਾਰਤ ਭੋਜਨ ਦੇ ਵਿੱਚ ਸਵੈ ਨਿਰਭਰ ਆ ਔਰ ਦੂਜੇ ਦੇਸ਼ਾਂ ਨੂੰ ਵੀ ਇਹ ਕਹਿ ਲਓ ਕਿ ਆਪਣੇ ਜਿਹੜੇ ਖਾਦ ਪਦਾਰਥ ਆ ਉਹ ਐਕਸਪੋਰਟ ਕਰਦਾ ਆ, ਬਰਾਮਦ ਕਰਦਾ ਆ, ਪਰ ਇੰਨੀਆਂ ਵੱਡੀਆਂ ਪ੍ਰਾਪਤੀਆਂ ਦੇ ਬਾਵਜੂਦ ਭਾਰਤੀ ਖੇਤੀਬਾੜੀ ਅਜੇ ਵੀ ਉਤਪਾਦਕਤਾ, ਬੁਨਿਆਦੀ ਢਾਂਚੇ ਅਤੇ ਬਾਜ਼ਾਰੀ ਪਹੁੰਚ ਵਿੱਚ ਪਛੜ ਗਈ ਹੈ। ਵਿਸ਼ਵ ਪੱਧਰ 'ਤੇ ਸਭ ਤੋਂ ਵਧੀਆ ਫਸਲਾਂ ਦੀ ਪੈਦਾਵਾਰ ਕਰਨ ਦੇ ਮਾਮਲੇ ਵਿੱਚ ਭਾਰਤ ਬਹੁਤ ਪਿੱਛੇ ਹੈ। ਭਾਰਤੀ ਕਿਸਾਨ ਔਸਤਨ ਇੱਕ ਹੈਕਟੇਅਰ ਤੋਂ ਘੱਟ ਜ਼ਮੀਨ 'ਤੇ ਕੰਮ ਕਰਦੇ ਹਨ, ਜਦ ਕਿ ਉਹਨਾਂ ਦੇ ਅਮਰੀਕੀ ਹਮ ਰੁਤਬਾ ਵੀਹ ਸੌ ਵੀਹ ਵਿੱਚ ਛਿਆਲੀ ਹੈਕਟੇਅਰ ਤੋਂ ਵੀ ਵੱਧ ਜ਼ਮੀਨ ਦੇ ਉੱਤੇ ਖੇਤੀ ਕਰ ਰਹੇ ਸਨ। ਅਮਰੀਕੀ ਆਬਾਦੀ ਦਾ ਦੋ ਫੀਸਦੀ ਤੋਂ ਵੀ ਘੱਟ ਹਿੱਸਾ ਖੇਤੀ ਉੱਤੇ ਨਿਰਭਰ ਕਰਦਾ ਹੈ। ਸੋ ਅਗਰ ਇਹਨਾਂ ਆਪਾਂ ਕਹਿ ਲਓ ਕਿ ਮੱਦਾਂ ਨੂੰ ਆਪਾਂ ਥੋੜ੍ਹਾ ਜਿਹਾ ਗੌਰ ਦੇ ਨਾਲ ਦੇਖੀਏ ਤਾਂ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਭਾਰਤ ਲੱਗ ਰਿਹਾ ਕਿ ਅਮਰੀਕਾ ਦੇ ਟੈਰਿਫਾਂ ਦੇ ਥੱਲੇ ਲੱਗਿਆ ਹੋਇਆ ਹੈ, ਤੇ ਜੇ ਇਹ ਅਮਰੀਕੀ ਦਖਲ ਭਾਰਤੀ ਖੇਤੀ ਦੇ ਵਿੱਚ ਵੀ ਹੁੰਦੀ ਆ, ਵਪਾਰ ਦੇ ਵਿੱਚ ਹੋਰ ਖੁੱਲ੍ਹਾਪਣ ਹੁੰਦਾ ਹੈ ਖੇਤੀਬਾੜੀ ਦੇ ਵਿੱਚ, ਤਾਂ ਯਕੀਨਨ ਭਾਰਤੀ ਖੇਤੀ ਨੂੰ ਸੇਕ ਲੱਗੇਗਾ ਔਰ ਉਹਦਾ ਸੇਕ ਸਭ ਤੋਂ ਪਹਿਲਾਂ ਪੰਜਾਬ ਦੇ ਖੇਤੀਬਾੜੀ ਢਾਂਚੇ ਦੇ ਉੱਪਰ ਔਰ ਪੰਜਾਬ ਦੇ ਕਿਸਾਨਾਂ ਉੱਪਰ ਵੀ ਜ਼ਰੂਰ ਆਪਣਾ ਅਸਰ ਛੱਡੇਗਾ। ਇਹਦੇ ਉੱਪਰ ਸੂਬਾ ਸਰਕਾਰਾਂ ਤੇ ਖਾਸ ਕਰਕੇ ਕੇਂਦਰ ਸਰਕਾਰਾਂ ਨੂੰ ਦੇਖਣਾ ਪਏਗਾ। ਹੁਣ ਆਪਾਂ ਗੱਲ ਕਰਦੇ ਹਾਂ National Highway Authority of India ਦੇ ਅਨੁਸਾਰ ਪੰਜਾਬ ਦੇ ਟੋਲ ਪਲਾਜ਼ਿਆਂ ਉੱਤੇ ਇੱਕ ਅਪ੍ਰੈਲ ਤੋਂ, ਜਾਣੀ ਕਿ ਅੱਜ ਤੋਂ, ਟੋਲ ਟੈਕਸ ਵਿੱਚ ਪੰਜ ਫੀਸਦੀ ਵਾਧੂ ਵਾਧਾ ਹੋਣ ਜਾ ਰਿਹਾ, ਜਾਂ ਕਹਿ ਲਓ ਕਿ ਉਹਨਾਂ ਨੇ ਲਾਗੂ ਕਰ ਦਿੱਤਾ ਆ। ਸੋ ਇਹ ਵਾਧਾ ਕੀ ਆ, ਕਿੰਨਾ ਕੁ ਅਸਰ ਪਾਵੇਗਾ, ਇਹਦੇ ਉੱਪਰ ਆਪਾਂ ਥੋੜ੍ਹੀ ਵਿਸਤਾਰ ਦੇ ਵਿੱਚ ਗੱਲ ਕਰਦੇ ਹਾਂ। ਪੰਜਾਬ ਵਿੱਚ ਟੋਲ ਟੈਕਸ ਦੀਆਂ ਕੀਮਤਾਂ ਵਿੱਚ ਵਾਧਾ, ਤੇ ਆਪਾਂ ਜਾਣਦੇ ਹਾਂ ਕਿ ਇਹਦੇ ਵਿੱਚ ਹੁਣ ਇਹ ਪਲਾਜ਼ਿਆਂ ਦੀ ਫੀਸ ਤੈਅ ਕਿਵੇਂ ਹੁੰਦੀ ਆ ਤੇ ਪੰਜਾਬ ਦੇ ਵਿੱਚ ਕਿੰਨੇ ਕੁ ਤਰ੍ਹਾਂ ਦੇ ਟੋਲ ਆ ਤੇ ਇਹਦਾ ਕਿੰਨਾ ਕੁ ਅਸਰ ਪਾਏਗਾ। ਹੁਣ ਟੋਲ ਪਲਾਜ਼ਾ ਚੋਂ ਲੰਘਣ ਵਾਲੀ ਕਾਰ, ਜੀਪ, ਵੈਨ ਅਤੇ ਹਲਕੇ ਮੋਟਰ ਵਾਹਨਾਂ ਨੂੰ ਇੱਕ ਪਾਸੇ ਲਈ ਦੋ ਸੌ ਤੀਹ ਰੁਪਈਏ ਤੇ ਦੋ ਪਾਸਿਆਂ ਲਈ ਤਿੰਨ ਸੌ ਪੰਤਾਲੀ ਰੁਪਏ ਅਦਾ ਕਰਨੇ ਪੈਣਗੇ। ਮਹੀਨੇ ਦੇ ਪਾਸ ਲਈ ਇਹਨਾਂ ਵਾਹਨਾਂ ਨੂੰ ਸੱਤ ਹਜ਼ਾਰ ਛੇ ਸੌ ਵੀਹ ਦਾ ਟੋਲ ਟੈਕਸ ਦੇਣਾ ਪਵੇਗਾ। ਗੱਲ ਕਰੀਏ ਪੰਜਾਬ ਦੇ ਵਿੱਚ ਕਿੰਨੇ ਟੋਲ ਪਲਾਜ਼ੇ ਆ। ਨੈਸ਼ਨਲ ਹਾਈਵੇ ਅਥਾਰਟੀ ਦੇ ਅੰਕੜਿਆਂ ਮੁਤਾਬਕ ਤੀਹ ਨਵੰਬਰ ਵੀਹ ਸੌ ਵੀਹ ਤੱਕ ਦੇਸ਼ ਵਿੱਚ ਅੱਠ ਸੌ ਪੈਂਤੀ ਟੋਲ ਪਲਾਜ਼ੇ ਹਨ। ਭਾਰਤ ਦੇ ਵਿੱਚ ਵੱਖ-ਵੱਖ ਮਾਰਗਾਂ ਉੱਤੇ ਤਿੰਨ ਤਰ੍ਹਾਂ ਦੇ ਟੋਲ ਪਲਾਜ਼ੇ ਹਨ। ਪੀ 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 ਮਾਡਲ, ਯਾਨੀ ਕਿ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਤਹਿਤ ਬਾਰਾਂ ਪਲਾਜ਼ੇ, ਸਾਂਭ ਸੰਭਾਲ ਮਾਡਲ ਦੇ ਤਹਿਤ ਦੋ, ਜਿਹਦੇ ਵਿੱਚ ਜਗਰਾਉਂ, ਨਕੋਦਰ ਤੇ ਮੱਖੂ ਆਉਂਦਾ ਆ। ਨੈਸ਼ਨਲ ਹਾਈਵੇ ਅਥਾਰਟੀ ਹੇਠ ਆਉਂਦੇ ਹੈਗੇ ਸੱਤ ਟੋਲ ਪਲਾਜ਼ੇ, ਤੇ ਆਪਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਥੱਲੇ ਜਿਹੜੇ ਸੱਤ ਟੋਲ ਪਲਾਜ਼ੇ ਆਉਂਦੇ ਆ, ਉਹਨਾਂ ਦੇ ਉੱਪਰ ਉੱਪਰ ਜ਼ਰੂਰ ਗੱਲਬਾਤ ਕਰਦੇ ਹਾਂ ਕਿ ਕਿਹੜੇ ਕਿਹੜੇ ਆ। ਸ਼ੰਭੂ ਤੋਂ ਜਲੰਧਰ ਇੱਕ ਸੌ ਸੰਤਾਲੀ ਕਿਲੋਮੀਟਰ, ਜਲੰਧਰ ਪਠਾਨਕੋਟ ਇੱਕ ਸੌ ਬਾਰਾਂ ਕਿਲੋਮੀਟਰ, ਅੰਮ੍ਰਿਤਸਰ ਪਠਾਨਕੋਟ ਇੱਕ ਸੌ ਦੋ ਕਿਲੋਮੀਟਰ, ਲੁਧਿਆਣਾ ਮੋਗਾ ਤਲਵੰਡੀ ਭਾਈਕੇ ਅਠੱਤਰ ਕਿਲੋਮੀਟਰ ਤੇ ਕੁਰਾਲੀ ਕੀਰਤਪੁਰ ਸਾਹਿਬ ਚੁਰੰਜਾ ਕਿਲੋਮੀਟਰ, ਜੀਰਕਪੁਰ ਅੰਬਾਲਾ ਤੀਹ ਇਸ਼ਾਰੀਆ ਨੱਬੇ ਕਿਲੋਮੀਟਰ ਤੇ ਅੰਮ੍ਰਿਤਸਰ ਜਲੰਧਰ ਚਾਰ ਲੇਨ ਜਿਹੜਾ ਆ ਉਹ ਉਣੰਜਾ ਕਿਲੋਮੀਟਰ। ਆਓ ਜਾਣੀਏ ਕਿਵੇਂ ਇਹ ਰੇਟ ਤੈਅ ਹੁੰਦਾ ਆ। ਘੱਟ ਤੋਂ ਘੱਟ ਜਿਹੜੀ ਆਵਾਮ ਆ, ਖਾਸ ਕਰਕੇ ਪੰਜਾਬ ਦੀ ਆਵਾਮ ਆ, ਉਹਨੂੰ ਇਸ ਪੱਖੋਂ ਪਤਾ ਹੋਣਾ ਚਾਹੀਦਾ ਕਿ ਇਹ ਟੋਲ ਤੈਅ ਕਿਵੇਂ ਹੁੰਦੀ ਆ। ਸੋ ਟੋਲ ਨੂੰ ਤੈਅ ਕਰਨ ਦੇ ਦੋ ਤਕਨੀਕਾਂ ਆ ਜਿਹਦੇ ਅੰਤਰਗਤ ਇਹ ਟੋਲ ਲਗਾਇਆ ਜਾਂਦਾ ਆ। ਪਹਿਲੀ ਤਕਨੀਕ ਆ ਇੰਜੀਨੀਅਰਿੰਗ, ਖਰੀਦ ਅਤੇ ਉਸਾਰੀ, ਜਿਹਨੂੰ ਆਪਾਂ ਈ ਪੀ ਸੀ ਕਹਿੰਦੇ ਆ, ਇੰਜੀਨੀਅਰਿੰਗ, ਖਰੀਦ ਅਤੇ ਉਸਾਰੀ ਜਾਂ ਈ ਪੀ ਸੀ। ਦੂਸਰੀ ਤਕਨੀਕ, ਪਹਿਲਾਂ ਆਪਾਂ ਇਹਦੀ ਉੱਪਰ ਗੱਲਬਾਤ ਕਰਦੇ ਚੱਲਦੇ ਹਾਂ। ਇਹ ਤਕਨੀਕ ਰਾਹੀਂ ਠੇਕੇਦਾਰ ਸੜਕ ਬਣਾ ਕੇ ਸਰਕਾਰ ਨੂੰ ਦੇ ਦਿੰਦਾ ਆ ਤੇ ਫਿਰ ਨੈਸ਼ਨਲ ਹਾਈਵੇ ਅਥਾਰਟੀ ਉਸ ਉੱਤੇ ਟੋਲ ਲਗਾਉਂਦੀ ਆ। ਦੂਜੀ ਪਰ ਪ੍ਰਣਾਲੀ ਵਿੱਚ ਠੇਕੇਦਾਰ ਸੜਕ ਬਣਾਉਂਦਾ ਹੈ ਤੇ ਨੈਸ਼ਨਲ ਹਾਈਵੇ ਅਥਾਰਟੀ ਉਸ ਠੇਕੇਦਾਰ ਨੂੰ ਤੀਹ ਸਾਲ ਲਈ ਟੋਲ ਰਾਹੀਂ ਆਪਣਾ ਪੈਸਾ ਵਸੂਲਣ ਦਾ ਅਧਿਕਾਰ ਦੇ ਦਿੰਦੀ ਆ। ਠੇਕੇਦਾਰ ਜੋ ਪੈਸਾ ਉੱਥੋਂ ਇਕੱਠਾ ਕਰੇਗਾ, ਉਸ ਦਾ ਕੁਝ ਪ੍ਰਤੀਸ਼ਤ ਸਰਕਾਰ ਨੂੰ ਵੀ ਦੇਣਾ ਪਏਗਾ। ਮੰਨ ਲਓ ਕਿ ਇੱਕ ਟੋਲ ਦੇ ਵਿੱਚ ਅਗਰ ਦੋ ਸੌ ਰੁਪਏ ਤੁਹਾਡੇ ਕੋਲ ਉਹਨੇ ਚਾਰਜ ਕੀਤਾ ਤਾਂ ਕੁਝ ਪਰਸੈਂਟ ਸਰਕਾਰ ਨੂੰ ਜਾਏਗਾ ਤੇ ਬਾਕੀ ਦਾ ਪੈਸਾ ਉਸ ਠੇਕੇਦਾਰ ਦੀ ਜੇਬ 'ਚ ਜਾਏਗਾ। ਹੁਣ ਕਿਹੜਾ ਫਾਰਮੂਲਾ ਆਉਂਦਾ ਜਿਹਦੇ ਤਹਿਤ ਵਿੱਚ ਸੜਕ ਇਹ ਜਿਹੜਾ ਟੋਲ ਪਲਾਜ਼ਾ ਲਗਾਇਆ ਜਾਂਦਾ ਆ, ਉਹ ਕਿੱਦਾਂ ਉਹਦਾ ਅਮਾਊਂਟ ਕਿੱਦਾਂ ਇਹ ਨਿਯਤ ਕਰਦੇ ਆ।
ਫਾਰਮੂਲਾ ਇਹ ਹੈ ਜੀ, ਸੜਕ ਦੀ ਉਸਾਰੀ ਦਾ ਪਹਿਲਾਂ ਤਾਂ ਖਰਚ ਦੇਖਿਆ ਜਾਂਦਾ ਕਿੰਨਾ ਹੈ, ਉਸ ਤੋਂ ਬਾਅਦ ਸੜਕ ਉੱਤੇ ਕਿੰਨੀਆਂ ਗੱਡੀਆਂ, ਜਿਹਦੇ ਵਿੱਚ ਛੋਟੀਆਂ ਤੇ ਵੱਡੀਆਂ, ਇੱਕ ਘੰਟੇ ਵਿੱਚ ਉਹ ਕਿੰਨੀਆਂ ਲੰਘਦੀਆਂ, ਇਹਨਾਂ ਨੂੰ ਦੇਖਿਆ ਜਾਂਦਾ ਆ। ਇਹ ਸਭ ਨੂੰ ਦੇਖਣ ਤੋਂ ਬਾਅਦ ਸੜਕ ਦੇ ਨਿਰਮਾਣ ਵਿੱਚ ਖਰਚ ਕੀਤੀ ਗਈ ਰਾਸ਼ੀ ਨੂੰ ਵੰਡ ਦਿੱਤਾ ਜਾਂਦਾ ਤੇ ਰੇਟ ਤੈਅ ਕਰ ਦਿੱਤਾ ਜਾਂਦਾ ਕਿ ਕਿੰਨਾ ਕੁ ਟੋਲ ਪਲਾਜ਼ਾ ਲਗਾਉਣਾ ਆ। ਹੁਣ ਟੋਲ ਪਲਾਜ਼ੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਉਸ ਦੇਸ਼ ਦੇ ਵਸਨੀਕ ਹੋਣ ਦੇ ਨਾਤੇ ਉੱਥੇ ਸਿਰਫ ਅਸੀਂ ਟੋਲ ਦੇ ਕੇ ਨਿਕਲ ਜਾਣਾ ਆ ਤੇ ਸਾਨੂੰ ਕੋਈ ਉੱਥੇ ਸੁਵਿਧਾਵਾਂ ਨਹੀਂ ਮਿਲਣੀਆਂ। ਜਦੋਂ ਵੀ ਕੋਈ ਟੋਲ ਪਲਾਜ਼ਾ ਲਗਾਇਆ ਜਾਂਦਾ ਤਾਂ ਉਹਦਾ ਇੱਕ ਏਰੀਆ ਹੁੰਦਾ ਆ, ਜਿਹੜੇ ਉਸ ਜਿਹੜਾ ਉਹ ਟੋਲ ਪਲਾਜ਼ਾ ਉਸ ਏਰੀਏ ਨੂੰ, ਉਸ ਕਿਲੋਮੀਟਰਸ ਨੂੰ ਕਵਰ ਕਰਦਾ ਆ। ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਟੋਲ ਪਲਾਜ਼ਾ ਲਈ ਕੁਝ ਸ਼ਰਤਾਂ ਵੀ ਤੈਅ ਕੀਤੀਆਂ ਹੋਈਆਂ ਆ ਕਿ ਉਹਨਾਂ ਨੇ ਸੁਵਿਧਾਵਾਂ ਵੀ ਦੇਣੀਆਂ ਲੋਕਾਂ ਨੂੰ, ਤੇ ਜਿਹੜੀਆਂ ਕਿ ਹਮੇਸ਼ਾ ਕੰਪਲੇਂਟ ਦਾ ਕਾਰਨ ਬਣਦੀਆਂ ਕਿ ਉਹ ਸੁਵਿਧਾਵਾਂ ਨਹੀਂ ਦਿੱਤੀਆਂ ਜਾਂਦੀਆਂ। ਇਹਦੇ ਵਿੱਚ ਮੈਂ ਦੱਸਦਾ ਚੱਲਾਂ ਕਿ ਚੌਵੀ ਘੰਟੇ ਐਂਬੂਲੈਂਸ ਦੀ ਸਰਵਿਸ ਇਹਨਾਂ ਨੂੰ ਪ੍ਰੋਵਾਈਡ ਕਰਨੀ ਬਹੁਤ ਜ਼ਰੂਰੀ ਆ। ਗਸ਼ਤ ਵਾਹਨ ਤੇ ਕ੍ਰੇਨ ਵਰਗੀਆਂ ਐਮਰਜੈਂਸੀ ਸੇਵਾਵਾਂ ਦਾ ਹੋਣਾ ਜ਼ਰੂਰੀ ਆ। ਕੁਝ ਚੋਣਵੇਂ ਸਥਾਨਾਂ ਉੱਤੇ ਵੇ ਸਾਈਡ ਸਹੂਲਤਾਂ ਵੀ ਵਿਕਸਿਤ ਕੀਤੀਆਂ ਹਨ, ਜਿਨ੍ਹਾਂ ਵਿੱਚ ਪੈਟਰੋਲ ਪੰਪ, ਰੈਸਟੋਰੈਂਟ, ਬਾਥਰੂਮ ਤੇ ਪਾਰਕਿੰਗ ਦੀ ਵਿਵਸਥਾ ਵੀ ਹੋਣੀ ਜ਼ਰੂਰੀ ਆ। ਇਹ ਗਾਈਡਲਾਈਨਸ ਆ ਸਾਡੇ ਕੋਲ ਨੈਸ਼ਨਲ ਹਾਈਵੇ ਅਥਾਰਟੀ ਦੀਆਂ। ਪਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਟੋਲ ਪਲਾਜ਼ਾ ਪ੍ਰਬੰਧਨ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਕਿ ਇਸ ਵੇਲੇ ਗੁੰਡਾਗਰਦੀ ਦੇ ਨਾਲ ਹੀ ਚੱਲ ਰਿਹਾ ਆ। ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਤੁਹਾਨੂੰ ਖੜ੍ਹਾ ਹੋਣਾ ਪੈਂਦਾ ਆ। ਵੈਸੇ ਤਾਂ ਇਹ ਹੁੰਦਾ ਕਿ ਕੁਛ ਸਮੇਂ ਦੇ ਵਿੱਚ ਅਗਰ ਤੁਸੀਂ ਉੱਥੋਂ ਲਾਈਨ ਤੋਂ ਨਹੀਂ ਗੁਜ਼ਰਦੇ ਤਾਂ ਤੁਸੀਂ ਬਿਨਾਂ ਟੋਲ, ਮਤਲਬ ਕਿ ਰੂਲ ਦੇ ਮੁਤਾਬਕ ਤੁਸੀਂ ਬਿਨਾਂ ਟੋਲ ਦਿੱਤੇ ਵੀ ਉੱਥੋਂ ਜਾ ਸਕਦੇ ਆ। ਲੇਕਿਨ ਗੁੰਡਾਗਰਦੀ ਇੰਨੀ ਆ ਕਿ ਅਗਰ ਤੁਸੀਂ ਇਸ ਵਿਸ਼ੇ ਦੇ ਉੱਪਰ ਗੱਲ ਕਰਦੇ ਹਾਂ ਜਾਂ ਸੁਵਿਧਾਵਾਂ ਦੀ ਗੱਲ ਕਰਦੇ ਹਾਂ ਤਾਂ ਮਾਰਕਟਾਈ ਦੇ ਉੱਪਰ ਇਹ ਗੁੰਡਾ ਅਨਸਰ ਜਿਹੜੇ ਕਿ ਸ਼ਾਇਦ ਇਸ ਟੋਲ ਪਲਾਜ਼ਾ ਵਾਲਿਆਂ ਦੇ ਪਾਲੇ ਹੁੰਦੇ ਆ, ਉਹ ਫਿਰ ਆਪਣਾ ਗੁੰਡਾਗਰਦੀ ਉੱਥੇ ਕਰਦੇ ਨੇ। ਇਸ ਕਰਕੇ ਲੋਕਾਂ ਨੂੰ ਵੀ ਥੋੜ੍ਹਾ ਚੇਤੰਨ ਹੋਣਾ ਪਏਗਾ ਕਿ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਕਿਹੜੀਆਂ ਸਹੂਲਤਾਂ ਤੇ ਕੀ ਉਹਨਾਂ ਨੂੰ ਮਿਲ ਰਹੀਆਂ ਕਿ ਨਹੀਂ ਮਿਲ ਰਹੀਆਂ। ਹੁਣ ਆਪਾਂ ਗੱਲ ਕਰਦੇ ਹਾਂ ਬ੍ਰਿਟਨ ਲੈ ਕੇ ਚੱਲਦੇ ਹਾਂ। ਦੱਸ ਦਈਏ ਕਿ ਬ੍ਰਿਟਨ ਤੋਂ ਭਾਰਤ ਪੁਰਾਣੇ ਟਾਇਰ ਬਹੁਤ ਤਾਦਾਦ ਦੇ ਵਿੱਚ ਪਹੁੰਚਦੇ ਆ ਤੇ ਹੁਣ ਇਹ ਗੱਲ ਫਿਰ ਸੁਰਖੀਆਂ ਦੇ ਵਿੱਚ ਆਈ ਹੈ ਕਿ ਪੁਰਾਣੇ ਟਾਇਰਾਂ ਦੇ ਨਾਲ ਭਾਰਤ ਦੇ ਵਿੱਚ ਆਵਾਮ ਦੇ ਨਾਲ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਆ। ਤੇ ਬਾਕੀ ਇਹ ਜਿਹੜਾ ਸਕੈਂਡਲ ਚੱਲ ਰਿਹਾ ਉਹ ਹੈ ਕੀ ਆ, ਆਪਾਂ ਥੋੜ੍ਹੇ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਬ੍ਰਿਟਨ ਤੋਂ ਭਾਰਤ ਪਹੁੰਚਦੇ ਪਹੁੰਚਾਏ ਜਾ ਰਹੇ ਲੱਖਾਂ ਪੁਰਾਣੇ ਟਾਇਰ ਕਿਵੇਂ ਬਣ ਰਹੇ ਹਨ ਭਾਰਤੀਆਂ ਲਈ ਮੁਸੀਬਤ? ਜੀ, ਯੂਕੇ ਤੋਂ ਬਰਾਮਦ ਕੀਤੇ ਜਾਣ ਵਾਲੇ ਜ਼ਿਆਦਾਤਰ ਬੇਕਾਰ ਟਾਇਰ ਭਾਰਤ ਦੇ ਕਾਲੇ ਬਾਜ਼ਾਰ ਵਿੱਚ ਵੇਚੇ ਜਾਂਦੇ ਹਨ। ਲੱਖਾਂ ਟਾਇਰਾਂ ਨੂੰ ਰੀਸਾਈਕਲ ਕਰਨ ਲਈ ਅਸਥਾਈ ਭੱਠੀਆਂ ਵਿੱਚ ਪਕਾਇਆ ਜਾਂਦਾ ਹੈ। ਇਸ ਦੇ ਨਾਲ ਨਾ ਸਿਰਫ ਵਾਤਾਵਰਣ ਨੂੰ ਭਾਰੀ ਨੁਕਸਾਨ ਹੋ ਰਿਹਾ, ਸਗੋਂ ਇਸ ਨਾਲ ਸਿਹਤ ਨਾਲ ਜੁੜੀਆਂ ਗੰਭੀਰ ਸਮੱਸਿਆਵਾਂ ਵੀ ਪੈਦਾ ਹੋ ਰਹੀਆਂ ਨੇ।
ਭਾਰਤ ਵਿੱਚ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਪਾਇਰੋਲਿਸਿਸ ਪਲਾਂਟ, ਉਹਦੇ ਉੱਪਰ ਆਪਾਂ ਗੱਲ ਕਰਦੇ ਹਾਂ। ਅੰਕੜਿਆਂ ਅਨੁਸਾਰ ਬ੍ਰਿਟਨ ਵਿੱਚ ਹਰ ਸਾਲ ਲਗਭਗ ਪੰਜਾਹ ਮਿਲੀਅਨ ਟਾਇਰ ਵਰਤੋਂ ਯੋਗ ਨਹੀਂ ਰਹਿੰਦੇ। ਇਹਨਾਂ ਵਿੱਚੋਂ ਲਗਭਗ ਦੋ ਦਸ਼ਮਲਵ ਪੰਜ ਕਰੋੜ ਟਾਇਰ ਰੀਸਾਈਕਲਿੰਗ ਲਈ ਭਾਰਤ ਭੇਜੇ ਜਾਂਦੇ ਹਨ। ਭਾਰਤ ਭੇਜਣ ਤੋਂ ਪਹਿਲਾਂ ਇਹਨਾਂ ਟਾਇਰਾਂ ਨੂੰ ਰਬੜ ਦੇ ਟੁਕੜਿਆਂ ਵਿੱਚ ਬਦਲਿਆ ਜਾਂਦਾ ਹੈ, ਜਿਸ ਨੂੰ ਬੇਲਸ ਕਿਹਾ ਜਾਂਦਾ ਹੈ। ਅੱਠ ਹਫ਼ਤਿਆਂ ਦੀ ਯਾਤਰਾ ਤੋਂ ਬਾਅਦ ਟਾਇਰ ਇੱਕ ਭਾਰਤੀ ਬੰਦਰਗਾਹ 'ਤੇ ਪਹੁੰਚਦੇ ਹਨ। ਇਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਲਗਭਗ ਤੇਰਾਂ ਸੌ ਕਿਲੋਮੀਟਰ ਦੂਰ ਇੱਕ ਦੂਰ ਦੁਰਾਡੇ ਪਿੰਡ ਵਿੱਚ ਭੇਜ ਦਿੱਤਾ ਜਾਂਦਾ ਹੈ। ਫਿਰ ਆਕਸੀਜਨ ਰਹਿਤ ਵਾਤਾਵਰਨ ਵਿੱਚ ਲਗਭਗ ਪੰਜ ਸੌ ਡਿਗਰੀ ਸੈਲਸੀਅਸ ਉੱਤੇ ਇਹਨਾਂ ਟਾਇਰਾਂ ਨੂੰ ਪਕਾਇਆ ਜਾਂਦਾ ਹੈ ਤੇ ਇਸ ਪ੍ਰਕਿਰਿਆ ਨੂੰ ਪਾਇਰੋਲਿਸਿਸ ਕਿਹਾ ਜਾਂਦਾ ਹੈ। ਇਹ ਪ੍ਰਕਿਰਿਆ ਦੌਰਾਨ ਟਾਇਰ ਵਿੱਚੋਂ ਸਟੀਲ ਅਤੇ ਥੋੜ੍ਹੀ ਜਿਹੀ ਮਾਤਰਾ ਵਿੱਚ ਤੇਲ ਕੱਢਿਆ ਜਾਂਦਾ ਹੈ, ਨਾਲ ਹੀ ਕਾਰਬਨ ਬਲੈਕ ਵੀ ਕੱਢਿਆ ਜਾਂਦਾ ਹੈ, ਜੋ ਕਿ ਇੱਕ ਕਿਸਮ ਦਾ ਪਾਊਡਰ ਹੁੰਦਾ ਹੈ ਤੇ ਇਹਨੂੰ ਵੱਖ-ਵੱਖ ਉਦਯੋਗਾਂ ਦੇ ਵਿੱਚ ਵਰਤਿਆ ਜਾਂਦਾ ਹੈ। ਸੋ ਸਮੱਸਿਆ ਦੀ ਜੜ੍ਹ ਇੱਥੇ ਹੀ ਆ ਕਿ ਜ਼ਿਆਦਾਤਰ ਪਾਇਰੋਲਿਸਿਸ ਪਲਾਂਟ ਪੇਂਡੂ ਖੇਤਰਾਂ ਵਿੱਚ ਪਾਏ ਜਾਂਦੇ ਹਨ ਤੇ ਇਹਨਾਂ ਵਿੱਚੋਂ ਖਤਰਨਾਕ ਗੈਸਾਂ ਦੇ ਰਸਾਇਣ ਨਿਕਲਦੇ ਹਨ। ਇਸ ਪ੍ਰਕਿਰਿਆ ਦੌਰਾਨ ਟਾਇਰ ਵਿੱਚੋਂ ਸਟੀਲ ਤੇ ਥੋੜ੍ਹੀ ਮਾਤਰਾ ਵਿੱਚ ਤੇਲ ਵੀ ਕੱਢਿਆ ਜਾਂਦਾ, ਨਾਲ ਹੀ ਕਾਰਬਨ ਬਲੈਕ ਵੀ ਕੱਢਿਆ ਜਾਂਦਾ, ਜੋ ਕਿ ਇੱਕ ਕਿਸਮ ਦਾ ਪਾਊਡਰ ਹੁੰਦਾ ਹੈ। ਇਹਨੂੰ ਵੱਖ-ਵੱਖ ਉਦਯੋਗਾਂ ਦੇ ਵਿੱਚ ਵਰਤਿਆ ਜਾਂਦਾ। ਜ਼ਿਆਦਾਤਰ ਪਾਇਰੋਲਿਸਿਸ ਪਲਾਂਟ ਪੇਂਡੂ ਖੇਤਰਾਂ ਵਿੱਚ ਪਾਏ ਜਾਂਦੇ ਨੇ, ਉਹਨਾਂ ਵਿੱਚ ਰਸਾਇਣਿਕ ਜਾਂ ਜਾਂ ਕਹਿ ਲਓ ਖਤਰਨਾਕ ਗੈਸਾਂ ਦੇ ਰਸਾਇਣ ਨਿਕਲਦੇ ਨੇ। ਪਾਇਰੋਲਿਸਿਸ ਪਲਾਂਟਾਂ ਵਿੱਚ ਕੰਮ ਕਰਨ ਵਾਲੇ ਕਾਮਿਆਂ ਨੂੰ ਸਾਹ ਲੈਣ ਵਿੱਚ ਮੁਸ਼ਕਲ, ਦਿਲ ਦਿਲ ਦੀ ਬਿਮਾਰੀਆਂ, ਕਈ ਕਿਸਮ ਦੇ ਕੈਂਸਰ ਹੋਣ ਦਾ ਖਤਰਾ ਹੁੰਦਾ। ਇਸ ਲਈ ਇਹਨਾਂ ਟਾਇਰਾਂ ਦਾ ਕਾਲਾ ਧੰਦਾ ਜਾਰੀ ਹੈ ਤੇ ਭਾਰਤ ਦੇ ਵਾਤਾਵਰਣ ਤੇ ਮਨੁੱਖਾਂ ਦੀ ਸਿਹਤ ਨਾਲ ਖਿਲਵਾੜ ਲਗਾਤਾਰ ਜਾਰੀ ਹੈ ਤੇ ਸੂਬਾ ਤੇ ਕੇਂਦਰੀ ਸਰਕਾਰਾਂ ਚੁੱਪ ਨੇ। ਆਖਰੀ ਵਿਸ਼ੇ ਤੇ ਆਪਾਂ ਚੱਲਦੇ ਹਾਂ, ਆ ਜਿਹਦੇ ਵਿੱਚ ਆਪਾਂ ਸਵਾਲ ਤੁਹਾਡੇ ਸਨਮੁਖ ਹੀ ਕਰ ਦਿੰਦੇ ਹਾਂ ਬਈ ਦੱਸੋ ਬਈ ਤੁਹਾਨੂੰ ਵੀ ਇਹ ਆਦਤ ਹੈ ਕਿ ਤੁਸੀਂ ਜਦੋਂ ਟਾਇਲਟ ਜਾਂਦੇ ਹੋ ਤਾਂ ਆਪਣਾ ਫੋਨ ਨਾਲ ਲੈ ਕੇ ਜਾਂਦੇ ਹੋ? ਅਗਰ ਜਾਂਦੇ ਹੋ ਤਾਂ ਇਹ ਆਦਤ ਸਹੀ ਨਹੀਂ ਹੈਗੀ, ਬਹੁਤ ਦੁਸ਼ਵਾਰੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਮੋਬਾਈਲ ਫੋਨ ਤੇ ਸੋਸ਼ਲ ਮੀਡੀਆ ਦੀ ਲਗਾਤਾਰ ਵਰਤੋਂ, ਫੋਨ ਕਾਲਾਂ, ਈਮੇਲਾਂ, ਸੁਨੇਹੇ, ਰੀਲਾਂ ਆਦਿ ਹੀ ਆਪਣਾ ਫੋਨ ਟਾਇਲਟ ਲੈ ਕੇ ਜਾਣ ਨੂੰ ਮਜਬੂਰ ਕਰ ਰਹੀਆਂ ਨੇ ਅੱਜ ਅੱਜ ਕੱਲ੍ਹ। ਇਸ ਵਰਤਾਰੇ ਦੇ ਨਾਲ ਲੋਕ ਬਹੁਤ ਸਾਰੀਆਂ ਖਤਰਨਾਕ ਚੀਜ਼ਾਂ ਦੇ ਸੰਪਰਕ ਵਿੱਚ ਆ ਜਾਂਦੇ ਨੇ। ਜਿਹੜੇ ਲੋਕ ਟਾਇਲਟ ਵਿੱਚ ਅੱਧੇ ਘੰਟੇ ਤੋਂ ਵੱਧ ਸਮਾਂ ਬਿਤਾਉਂਦੇ ਹਨ, ਉਹਨਾਂ ਨੂੰ ਕੋਈ ਬਿਮਾਰੀਆਂ ਲੱਗ ਸਕਦੀਆਂ ਨੇ। ਗੁਦਾ ਦੇ ਨੇੜੇ ਦੀਆਂ ਮਾਸਪੇਸ਼ੀਆਂ ਜੋ ਮਲ ਮੂਤਰ ਤਿਆਗਣ ਵਿੱਚ ਮਦਦ ਕਰਦੀਆਂ ਨੇ, ਉੱਤੇ ਵਾਧੂ ਦਬਾਅ ਪੈਂਦਾ ਹੈ। ਇੱਕ ਥਾਂ ਤੇ ਲੰਮੇ ਸਮੇਂ ਤੱਕ ਬੈਠਣ ਨਾਲ ਖੂਨ ਦੇ ਦੌਰੇ ਵਿੱਚ ਵੀ ਵਿਘਨ ਪੈਂਦਾ ਹੈ। ਇਸ ਲਈ ਘੱਟ ਤੋਂ ਘੱਟ ਸਮੇਂ ਵਿੱਚ ਮਲ ਤਿਆਗਣ ਦੀ ਕੋਸ਼ਿਸ਼ ਕਰੋ ਅਤੇ ਉੱਥੇ ਫੋਨ ਦੀ ਵਰਤੋਂ ਨਾ ਕਰੋ। ਟਾਇਲਟ ਸੀਟ ਤੇ ਜ਼ਿਆਦਾ ਦੇਰ ਬੈਠ ਕੇ ਆਪਣੇ ਫੋਨ ਵੱਲ ਦੇਖਣਾ ਤੁਹਾਡੇ ਦੂਜੇ ਅੰਗਾਂ ਉੱਤੇ ਵੀ ਦਬਾਅ ਪੈਂਦਾ ਹੈ, ਜਿਵੇਂ ਕਿ ਗਰਦਨ ਤੇ ਪਿੱਠ 'ਚ ਦਰਦ ਹੋਣਾ, ਹੱਥਾਂ ਵਿੱਚ ਝਰਨਾਹਟ, ਪੈਰਾਂ ਵਿੱਚ ਝਰਨਾਹਟ, ਲੱਤਾਂ ਵਿੱਚ ਭਾਰੀਪਣ ਜਾਂ ਹੱਥਾਂ ਨੂੰ ਇੱਕ ਹੀ ਸਥਿਤੀ ਵਿੱਚ ਰੱਖਣ ਕਾਰਨ ਕੁਝ ਸਮੇਂ ਲਈ ਅੰਗਾਂ ਨੂੰ ਹਿਲਾਉਣ ਵਿੱਚ ਅਸਮਰੱਥਾ ਹੋ ਸਕਦੀ ਹੈ। ਲੰਮੇ ਸਮੇਂ ਤੱਕ ਝੁੱਕ ਕੇ ਬੈਠਣਾ, ਮੋਬਾਈਲ ਫੋਨ ਵੱਲ ਦੇਖਣ ਨਾਲ ਗਰਦਨ ਵਿੱਚ ਖਿਚਾਅ ਤੇ ਪਿੱਠ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਸੀਗੇ ਡਾਕਟਰੀ ਨੁਕਤੇ ਅ, ਜਿਹੜੇ ਅ, ਨਸ਼ਰ ਹੋਏ ਨੇ ਹੁਣ ਹੁਣ ਦੀਆਂ ਮੀਡੀਆ ਅ, ਕਹਿ ਲਓ ਕਿ ਅਪਡੇਟਸ ਦੇ ਵਿੱਚ। ਸੋ ਅਗਰ ਤੁਸੀਂ ਵੀ ਅ, ਇਸ ਆਦਤ ਤੋਂ ਮਜਬੂਰ ਹੋ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਕਸਰ ਲੋਕਾਂ ਅ, ਦੇ ਮੂੰਹ ਵਿੱਚੋਂ ਇਹ ਸੁਣਨ ਨੂੰ ਮਿਲਦਾ ਕਿ ਬਾਕੀ ਟਾਈਮ ਤਾਂ ਜੀ ਕੰਮਾਂ ਦੇ ਵਿੱਚ ਨਿਕਲ ਜਾਂਦਾ, ਆਹੀ ਇੱਕ ਵਿਹਲਾ ਜਿਹਾ ਟਾਈਮ ਹੁੰਦਾ ਆ ਤੇ ਜਦੋਂ ਅਸੀਂ ਫੋਨ ਦੀ ਵਰਤੋਂ ਕਰਦੇ ਹਾਂ। ਭਾਈ ਇਹ ਜਿਸ ਅ, ਵਿਹਲੇ ਟਾਈਮ ਨੂੰ ਤੁਸੀਂ ਵਿਹਲਾ ਕਹਿੰਦੇ ਹੋ, ਇਹ ਜਿਸ ਕੰਮ ਲਈ ਬਣਿਆ ਉਹੀ ਕੰਮ ਕਰ ਲਿਆ ਕਰੋ। ਫੋਨ ਨੂੰ ਅ, ਆਪਣੇ ਟਾਇਲਟ ਦੇ ਨਾਲ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਅ, ਤੁਸੀਂ ਗੰਭੀਰ ਬਿਮਾਰੀਆਂ ਦੇ ਨਾਲ ਲਗਾਤਾਰ ਸ਼ਿਕਾਰ ਹੋ ਸਕਦੇ ਆ ਤੇ ਸਰੀਰਕ ਅ, ਵਿਕਾਰ ਵੀ ਪੈਦਾ ਹੋ ਸਕਦੇ ਆ। ਸੋ ਤਕਰੀਬਨ ਚਾਰ ਪੰਜ ਵਿਸ਼ੇ ਅੱਜ ਤੁਹਾਡੇ ਨਾਲ ਅ, ਸਨਮੁਖ ਹੋਏ ਨੇ। ਆਸ ਕਰਦੇ ਹਾਂ ਕਿ ਤੁਸੀਂ ਪ੍ਰੋਗਰਾਮ ਦੇ ਨਾਲ ਅਖੀਰ ਤੱਕ ਅ, ਬਣੇ ਰਹੋਗੇ। ਅ, ਤੁਹਾਨੂੰ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਖਾ ਅ, ਕਿਸ ਤਰ੍ਹਾਂ ਦਾ ਲੱਗਾ, ਅ, ਸਾਨੂੰ ਤੁਸੀਂ ਆਪਣੇ ਸੁਝਾਅ ਤੇ ਸਵਾਲ ਅ, ਭੇਜ ਸਕਦੇ ਹੋ। ਮੈਂ HARJIT LASARA, ਮਿਲਦੇ ਜੀ ਅਗਲੇ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ।